ਡੂੰਡਰਾ ਨਹੀਂ ਹੈਗਾ, ਵਾਹ ਜੀ ਵਾਹ, ਵਾਹ ਜੀ।
ਲਓ ਵੀ ਮੇਰੇ ਵੀਰੋ, ਹਰਜੀਤ ਕੌਰ ਜੀ ਨੇ ਅੱਜ ਸਵਈਆਂ ਬਣਾਈਆਂ ਨੇ। ਹਰਜੀਤ ਕੌਰ ਜੀ ਨੇ ਨਹੀਂ, ਪਰ ਸੱਚ Guggu ਜੀ ਨੇ ਬਣਾਈਆਂ ਨੇ ਸਵਈਆਂ ਤੇ ਗੁਰਦੀਪ ਨੇ ਆਪਦੀ ਕੌਲੀ ਕਰਤੀ ਆ ਬਈ।
ਸਵਈਆਂ ਨਹੀਂ ਹੁੰਦੀਆਂ।
ਇਹ ਸਾਡੀਆਂ ਸਵਈਆਂ ਹੁੰਦੀਆਂ ਨੇ। ਗੋਡ, ਦੁੱਧ, ਕਸਟਰਡ, ਓ ਮਾਈ ਗੋਡ, ਪੱਤ ਪੱਤ ਤਰ੍ਹਾਂ ਦੀਆਂ ਚੀਜ਼ਾਂ ਤੇ ਨਿੱਕ ਛੁਪ ਪਾਇਆ।
ਹਾਂ, ਇਦਾਂ ਬਸ ਤੂੰ ਵੀ ਉਹਦੇ ਹਾਂ ਬਾਟੀ। ਹੁਣ ਕਰੋ ਗੱਲਾਂ। ਸਬਜ਼ੀ ਤੁਹਾਨੂੰ ਕਿਹੜੀ ਸਵਾਦ ਲੱਗੀ? ਬਣੀ ਮੈਂ ਖਾ ਕੇ ਆਇਆ ਮੈਂ ਮਿਲੀ ਹੋਈ ਨਹੀਂ ਫਿਰ ਤੁਹਾਨੂੰ ਭਰਾ।
ਪਰਸੋਂ ਵਾਲੀ ਬਣਾ ਕੇ ਦੇ ਦਿੱਤੀ।
ਆ ਗਏ ਆ।
ਮਾਸੀ ਜੀ ਪਾਏ ਹੋਏ।
ਕਿੱਥੇ?
ਭਰਾ, ਮੈਂ ਫੋਨ ਚੱਕੀ ਨੇਰੀ ਲਿਆਂਦੀ ਆ।
ਹਾਏ ਹਾਏ ਹਾਏ।
ਟਰਾਈ ਕਰੀ।
ਇਹ ਕੀ ਪੈਰਾਂ 'ਚ ਪਾਉਣਾ ਕਿ ਬਾਹਾਂ 'ਚ ਹੈ? ਇਹ ਤਾਂ ਦੱਸੋ ਪਹਿਲਾਂ ਹੀ ਕਾਹਦੇ ਹੱਥ?
ਇਹ ਕਿਹੜਾ ਸਾਈਜ਼ ਆਊ ਇਹਨੂੰ?
ਐ ਜੇ ਪਾਈਦਾ ਹੁੰਦਾ ਇਹ। ਇਧਰਲੇ ਬੰਨੇ ਵੀ ਫਿਰ ਇੱਕ ਲੈ ਲਈਏ। ਆ ਵੀਰ ਦੀ ਸ਼ਰਟ ਲਈ ਜੇ Guggu ਨੇ, ਮੈਂ ਤੁਹਾਨੂੰ ਦੱਸ ਦਿੰਦਾ। Guggu ਸਟੋਰਾਂ ਤੇ ਆਣ ਕੇ ਵੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਫ੍ਰੀ?
ਹਾਂਜੀ।
ਇਹ ਕੀ ਆ?
ਪਤਾ ਨਹੀਂ।
ਸਟ੍ਰਾਬੇਰੀ ਆ ਗਈ ਅੰਕਲ। ਆਵਾਕਾਡੋ ਖਾਣਾ, ਆਵਾਕਾਡੋ ਛਾਕਰੋ। Thank you so much. ਲਿਆਓ ਵੀਰੇ, thank you so much. ਇਹ ਫਰੂਟ ਤੁਹਾਨੂੰ ਪਤਾ ਮਹਿੰਗਾ ਹੀ ਖਾਈਦਾ, 50 ਕੁ ਰੁਪਏ ਦਾ ਆਪਾਂ। ਹਾਂਜੀ। ਡੂੰਡਰਾ ਨਹੀਂ ਹੈਗਾ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। आज सेमी खाने आए, कोई भी आ सकता है।
ਲਓ ਵੀ ਮੇਰੇ ਵੀਰੋ, ਹਰਜੀਤ ਕੌਰ ਜੀ ਨੇ ਅੱਜ ਸਵਈਆਂ ਬਣਾਈਆਂ ਨੇ। ਹਰਜੀਤ ਕੌਰ ਜੀ ਨੇ ਨਹੀਂ, ਪਰ ਸੱਚ Guggu ਜੀ ਨੇ ਬਣਾਈਆਂ ਨੇ ਸਵਈਆਂ ਤੇ ਗੁਰਦੀਪ ਨੇ ਆਪਦੀ ਕੌਲੀ ਕਰਤੀ ਆ ਬਈ।
ਸਵਈਆਂ ਨਹੀਂ ਹੁੰਦੀਆਂ।
ਇਹ ਸਾਡੀਆਂ ਸਵਈਆਂ ਹੁੰਦੀਆਂ ਨੇ, ਤੁਸੀਂ ਕੀ ਕਰ ਲੋਗੇ?
ਤੂੰ ਲਿਖਣਾ ਵੀ ਉਹੋ ਹੀ ਆ।
ਅਸੀਂ ਐਂ ਹੀ ਲਿਖਾਂਗੇ, ਸਵਈਆਂ ਹੀ ਲਿਖਾਂਗੇ ਅਸੀਂ। Yes bro.
Punjabi ਤੇਰੀ ਬਹੁਤ ਘੈਂਟ ਆ।
ਓਕੇ, ਤੇ ਤੁਸੀਂ ਵੇਖ ਸਕਦੇ ਹੋ ਵਿੱਚ ਫਰੂਟ, ਓ ਮਾਈ ਗੋਡ, ਦੁੱਧ, ਕਸਟਰਡ, ਓ ਮਾਈ ਗੋਡ, ਪੱਤ ਪੱਤ ਤਰ੍ਹਾਂ ਦੀਆਂ ਚੀਜ਼ਾਂ ਤੇ ਨਿੱਕ ਛੁਪ ਪਾਇਆ ਗਿਆ ਏ, ਜੋ ਕਿ ਬਹੁਤ ਹੀ ਸਰੀਰ ਵਾਸਤੇ ਹੈਲਥੀ ਹੁੰਦਾ ਏ। ਉਹ ਵਾਲੀਆਂ ਅੱਜ ਡਿਸ਼ਾਂ ਬਣੀਆਂ ਨੇ ਘਰੇ, ਤੁਸੀਂ ਵੇਖ ਹੀ ਸਕਦੇ ਹੋ। ਇੱਧਰਲੇ ਬੰਨੇ ਦਹੀਂ ਦੇ ਬਾਟੇ ਭਰੇ ਪਏ ਨੇ, ਨਾਲ ਵੀਰ ਜੀ ਸ਼ਲਗਮ ਦੀ ਸਬਜ਼ੀ।
ਪਿੱਛੇ ਹੋ ਗਏ, ਪਿੱਛੇ ਹੋ ਥੋੜਾ। ਹਾਂ, ਹੁਣ ਦੂਜੇ ਪਾਸੇ ਨੂੰ ਘੁੰਮ, ਰਾਈਟ ਵਾਲਾ ਮੋਢਾ। ਹਾਂ, ਇਦਾਂ ਬਸ ਤੂੰ ਵੀ ਉਹਦੇ ਹਾਂ ਬਾਟੀ।
ਹੁਣ ਗੱਲਾਂ ਕਰੋ।
ਹੁਣ ਕਰੋ ਗੱਲਾਂ। ਕਿੰਨੀਆਂ ਜਲੇਬੀਆਂ ਖਾਧੀਆਂ ਅੱਜ ਦੱਸੋ? ਭੋਗ ਵਾਲੇ ਘਰੋਂ ਹੈਂ?
ਵੀ ਨਹੀਂ ਖਾਧੀ ਕੋਈ। ਮੈਂ ਇੱਕ ਲੱਡੂ ਖਾਧੀ।
ਇੱਕ ਖਾਧੀ ਤੇ ਰੋਟੀਆਂ ਕਿੰਨੀਆਂ?
ਦੋ।
ਸਬਜ਼ੀ ਤੁਹਾਨੂੰ ਕਿਹੜੀ ਸਵਾਦ ਲੱਗੀ?
ਦਾਲ।
ਸਲਾਦ ਹੈਗਾ ਸੀ ਨਾਲ। ਉਹ ਖੀਰ ਮਿਲੀ ਤੁਹਾਨੂੰ? ਖੀਰ ਮਿਲੀ ਨਹੀਂ ਇਹਨਾਂ ਨੂੰ?
ਨਾ, ਖੀਰ ਬਣਾਈ ਨਹੀਂ ਉਹਨਾਂ ਨੇ।
ਕਿਉਂ ਨਹੀਂ ਬਣੀ? ਮੈਂ ਖਾ ਕੇ ਆਇਆ ਮੈਂ ਮਿਲੀ ਹੋਈ ਨਹੀਂ ਫਿਰ ਤੁਹਾਨੂੰ ਭਰਾ।
ਪਰਸੋਂ ਵਾਲੀ ਬਣਾ ਕੇ ਦੇ ਦਿੱਤੀ।
ਹੈਂ? ਤੇਰੇ ਪੈਰ ਆ ਗਏ ਪ੍ਰਭ ਹੁਣ, ਸੌਰੀ।
ਹਾਏ, ਹੁਣ ਤਾਂ ਆ ਗਏ ਆ।
ਮੈਂ ਬਣਾਉਣੀ ਮਾਸੀ ਜੀ ਪਾਇਓ ਨਾ।
ਕਿੱਥੇ ਕਿਉਂ ਪਾਇਓ ਕਾਹਤੋਂ ਨਾ?
ਕਰਾਸ ਮਾਰ।
ਜਿਹਦੇ ਭਰਾਵਾ ਐ ਕਰੀ ਜਾਂਦੇ।
ਕਰਾਸ ਮਾਰ ਦੋ ਬੰਦੇ ਨੂੰ ਤੁਸੀਂ।
ਕਿੱਥੇ ਨਾ ਪਾਇਓ ਭਰਾਵਾ?
ਕਰਾਸ ਮਾਰ ਦੋ ਮਾਸੀ ਜੀ।
ਭਰਾਵਾ ਮੇਰੇ ਫੋਨ ਚੱਕੀ ਨੇਰੀ ਲਿਆਂਦੀ ਆ।
ਹਾਏ ਹਾਏ ਹਾਏ, ਬੇਇੱਜ਼ਤੀ ਹੋ ਗਈ, ਹਾਏ।
ਨੈਚੁਰਲ ਚੀਜ਼ ਉਨੀ ਸੋਹਣੀ।
ਹੁਣ ਤਾਂ ਭੈਣ ਜਾਣ ਕੇ ਕਰਦੀ ਭਰਾਵਾ।
ਓਏ ਨਹੀਂ ਮੇਰਾ ਲੱਲੂ ਰਾਮ, ਓਏ ਨਹੀਂ ਮੇਰਾ ਲੱਲੂ ਰਾਮ, ਓਏ ਨਹੀਂ ਮੇਰਾ ਲੱਲੂ ਰਾਮ, ਓਏ ਵੀ 3 ਮਾਰਚ, 3 ਮਾਰਚ ਨੂੰ ਆਏ ਪਿਛਲੀ ਵਾਰੀ ਅਸੀਂ।
2022।
ਤੇ ਅੱਜ ਦੇ ਦਿਨ ਹੀ ਸੀ।
ਅੱਜ ਦੇ ਦਿਨ।
ਯਾਰ ਵੇਲਾ ਕੋਈ ਇੱਥੇ ਕੋਈ ਨਹੀਂ ਮਿਲਦਾ, ਆਪੇ ਰੱਬ
ਮਿਲਾਉਂਦਾ।
ਹਾਂ, ਸਨੈਪਚੈਟ ਪਾ ਦਿਆ ਵੀਰ ਸਾਡਾ ਬਹੁਤ ਘੈਂਟ ਇਹਨੇ ਗਿਫਟ ਕੀਤਾ ਆ, ਗਿਫਟ ਕੀਤਾ। ਠੀਕ ਆ, thank you. ਐਦਾਂ ਹੀ ਆਪਾਂ ਤਾਂ ਫ੍ਰੀ ਦੀਆਂ ਚੀਜ਼ਾਂ ਲੈ ਲੂ ਲਈਆਂ ਨਹੀਂ 1300 ਦਿੱਤਾ ਐਵੇਂ ਨਾ ਫ੍ਰੀ ਕਹਿ ਯਾਰ। ਟਰਾਈ ਕਰੀ।
ਇਹ ਕੀ ਪੈਰਾਂ 'ਚ ਪਾਉਣਾ ਕਿ ਬਾਹਾਂ 'ਚ ਹੈ? ਇਹ ਤਾਂ ਦੱਸੋ ਪਹਿਲਾਂ ਹੀ ਕਾਹਦੇ ਹੱਥ।
ਇਹ ਕਿਹੜਾ ਸਾਈਜ਼ ਆਊ ਇਹਨੂੰ? ਮੀਡੀਅਮ ਕਿੱਥੇ ਆ ਜੂ ਦੂਜਾ ਨੂੰ?
ਐ ਜੇ ਪਾਈਦਾ ਹੁੰਦਾ ਇਹ। ਇਧਰਲੇ ਬੰਨੇ ਵੀ ਫਿਰ ਇੱਕ ਲੈ ਲਈਏ।
ਇੱਕ ਲਾ ਕੇ ਦੇ।
ਬੈਲੀ ਥੱਲੇ ਨਿਕਲ ਗਈ ਬਾਈ, ਇਹ ਨਹੀਂ ਸੈੱਟ।
ਮੈਂ ਪਾ ਦੇਣਾ ਸਨੈਪਚੈਟ, ਹੋਰ ਦੱਸ। ਲੈ ਮੈਂ ਸਨੈਪਚੈਟ ਪਾਤੀ। ਪਹਿਲਾਂ ਇਹਦੇ ਕੱਪੜੇ ਪਾਓ। ਕੱਪੜੇ ਪਾ ਦਿੰਦੇ ਭਾਈ। ਕਈ ਕਈ ਤਰ੍ਹਾਂ ਦੇ ਲੋਕਾਂ ਨੇ ਆਉਣਾ, ਇਦਾਂ ਸ਼ਰਮ ਆਊਗੀ। ਵੀਰ ਮੇਰਾ ਲਾਗ ਲਾਲ ਜੈਕਟ ਪਾ ਦੇ ਇਹਦੇ। ਠੀਕ ਆ, ਮੈਂ ਪਾ ਦੇਣਾ ਸਨੈਪਚੈਟ, ਹੋਰ ਦੱਸ। ਲੈ ਮੈਂ ਸਨੈਪਚੈਟ ਪਾਤੀ। ਪਹਿਲਾਂ ਇਹਦੇ ਕੱਪੜੇ ਪਾਓ।
ਕੱਪੜੇ ਪਾ ਦਿੰਦੇ
ਭਾਈ। ਕਈ ਕਈ ਤਰ੍ਹਾਂ ਦੇ ਲੋਕਾਂ ਨੇ ਆਉਣਾ, ਇਦਾਂ ਸ਼ਰਮ ਆਊਗੀ। ਵੀਰ ਮੇਰਾ ਲਾਗ ਲਾਲ ਜੈਕਟ ਪਾ ਦੇ ਇਹਦੇ। ਠੀਕ ਆ।
ਲੈ ਵੀਰ, ਸੌਰੀ, ਮਾਫ ਕਰਿਓ। Guggu ਨੇ ਲੈ ਲਈ ਹੈ ਤੇਰੀ ਸ਼ਰਟ। ਆ ਵੀਰ ਦੀ ਸ਼ਰਟ ਲਈ ਜੇ Guggu ਨੇ, ਮੈਂ ਤੁਹਾਨੂੰ ਦੱਸ ਦਿੰਦਾ। Guggu ਸਟੋਰਾਂ ਤੇ ਆਣ ਬੰਦਿਆਂ ਦੀਆਂ ਨੰਗੇ ਸ਼ਰਟਾਂ ਕਰਾ। ਦੱਸ, ਮੰਗਣ ਵਾਲੀ ਆਦਤ ਨਹੀਂ ਜਾਂਦੀ ਵੀਰ ਹੋਣਾ ਦੀ ਵੀ ਤੁਸੀਂ ਆਪਦੇ ਲਓ ਭਾਈ ਕੋਈ ਸ਼ੈ, ਉਹਦੀ ਲਵਾ ਲਈ ਗਰੀਬ ਦੀ। ਲੈ ਦੱਸ, ਕੋਈ ਗੱਲ ਏ ਬਾਈ? ਹੈ ਦੱਸ ਭਾਈ।
ਹਾਂਜੀ ਹਾਂਜੀ।
ਵੀ ਸਟੋਰਾਂ ਦੇ ਆਣ ਕੇ ਵੀ ਮੰਗਣ ਦੀ ਆਦਤ ਨਹੀਂ ਜਾਂਦੀ। ਵੇਖ ਲਓ ਵੀਰ ਦੇ ਮੰਗਵੇਂ ਕੱਪੜੇ ਫਿੱਟ ਆਉਂਦਾ ਆ।
ਇਹਨੂੰ ਵੀ ਨੰਗਾ ਕਰਤਾ ਇਹਨੇ।
ਉਹੀ ਤਾਂ ਗੱਲ ਇਹ ਪਤਾ ਮੈਂ ਕਿ ਇੱਕ ਗੱਲ ਦੱਸਾਂ ਤੈਨੂੰ ਮੈਂ।
ਬੰਦੇ ਨੰਗੇ ਕਰਦਾ।
ਹਾਂ।
ਬੰਦਾ ਨੰਗਾ ਕਰਦਾ।
ਹਾਂ, ਇਹ ਨਹੀਂ ਬਈ, ਮੈਂ ਤੈਨੂੰ ਪੱਕੀ ਗੱਲ ਦੱਸਦਾ, ਇਹਨਾਂ ਨੂੰ ਪੈਸੇ ਲਾ ਕੇ ਜਿਹੜੀ ਚੀਜ਼ ਇਹਨਾਂ ਲੈ ਲਈ ਉਹ ਫਿੱਟ ਨਹੀਂ ਆਉਣੀ, ਤੇ ਜਿਹੜੀ ਮੈਂ ਲੈ ਲਈ ਉਹ ਫਿੱਟ ਆ ਜਾਣੀ।
ਐਵੇਂ ਲਾ ਮੰਗ ਵੀ ਲਵਾ ਲਈ।
ਵੇਖ ਲੈ।
ਲੱਗੀ ਮੈਨੂੰ ਕਾ ਦੱਸਣਾ ਕਿੱਧਰ ਜਾਣਾ?
ਵਾਹ, ਮੈਨੂੰ ਤੇ ਦੱਸ ਦੇ ਲੋਕੇਸ਼ਨ ਕਿੱਥੇ। ਥੱਲੇ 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 ਥੱਲੇ।
ਟਰਨਲ ਚ ਅਤੁਲ ਟਰਨਲ ਵਾੜ ਦਿਓ ਇੱਧਰ, ਅਤੁਲ ਟਰਨਲ ਚ।
ਚੱਕਿਆ ਨਹੀਂ ਅਜੇ ਬਈ। ਲੱਗੀ ਮੈਨੂੰ ਕਾ ਦੱਸਣਾ ਕਿੱਧਰ ਜਾਣਾ?
ਵਾਹ, ਮੈਨੂੰ ਤੇ ਦੱਸ ਦੇ ਲੋਕੇਸ਼ਨ ਕਿੱਥੇ। ਥੱਲੇ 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 ਥੱਲੇ।
ਟਰਨਲ ਚ ਅਤੁਲ ਟਰਨਲ ਵਾੜ ਦਿਓ ਇੱਧਰ, ਅਤੁਲ।
ਜ਼ਿੰਦਗੀ ਜਿੰਦਾਬਾਦ।
ਜ਼ਿੰਦਗੀ ਜਿੰਦਾਬਾਦ। ਕਾਫੀ ਪੀਓ ਭਾਜੀ ਹਲੇ। ਉਹਦਾ ਕੀ ਰਹਿ ਗਿਆ ਮਗਰ ਵਿੱਚ, ਹਲੇ ਨਹੀਂ ਨਿਕਲਦਾ ਪਿਆ ਬਾਹਰ ਉਹ।
ਉਹਨੂੰ ਜਗ੍ਹਾ ਪਸੰਦ ਆ ਗਈ ਯਾਰ।
ਹੈ?
ਜਗ੍ਹਾ ਪਸੰਦ ਆ ਗਈ।
ਇੱਥੇ ਹੀ ਰਹਿਣਾ ਕਹਿੰਦਾ ਨੇ ਯਾਰ। KFC ਸਾਡਾ ਮੋਗੇ ਦਾ ਬੈਸਟ ਡੀਲ ਦਿੰਦਾ। ਗੱਲ ਖਤਮ।
ਲਵਪ੍ਰੀਤ, ਸਨੈਪਚੈਟ ਆਈਡੀ।
Snapchat ID
ਆਈ ਤੇ ਰੱਖ, ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ ਬਈ ਇਹਨੇ।
ਬੰਦੇ ਨੇ ਆਸਟ੍ਰੇਲੀਆ, ਆਸਟ੍ਰੇਲੀਆ। ਵਾਹ, ਵਧੀਆ। ਤੇ ਆਦੀ ਸਨੈਪਚੈਟ ਆਈਡੀ, ਤੂੰ ਵੀ ਸਨੈਪਚੈਟ ਆਈਡੀ ਦੱਸ ਦੇ।
ਗੋਰਾ, ਸਨੈਪਚੈਟ ਆਈਡੀ ਦੱਸ।
ਇੰਸਟਾ ਦੱਸ।
ਓਹ ਲੈ ਦੱਸ।
ਬਾ ਫਿਰ ਤੂੰ ਘਾਟੇ ਚ ਹੀ ਆ।
ਇਹਦੇ ਵਾਲੀ ਸਨੈਪ ਤੋਂ ਵੇਖ ਲਈ ਚੰਗਾ।
ਕੋਈ ਚੱਕਰ ਨਹੀਂ, ਤੂੰ ਯਾਰ ਇੰਸਟਾ ਤੇ ਕਰ ਲਈ ਯਾਰ।
ਨਹੀਂ, ਤੂੰ ਇਹਦੇ ਵਾਲੀ ਸਨੈਪ ਤੋਂ ਵੇਖ ਲਈ, ਉਹ ਇੰਸਟਾ ਤੇ ਪਾ ਦਿਆਂਗੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।